ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੋਨੀਆ ਤੁਹਾਡਾ PS suit collection ਉੱਤੇ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਆਰੀ ਦੇ ਨਾਲ ਸਿਤਾਰੇ ਲਗਾਉਣੇ ਦੱਸਾਂਗੇ। ਇਹ ਸਿਤਾਰੇ ਜਿਹੜੇ ਆਪਾਂ ਬਹੁਤ ਸੌਖੇ ਤਰੀਕੇ ਨਾਲ ਲਾਵਾਂਗੇ। ਇਸ ਤਰ੍ਹਾਂ ਸਿਤਾਰੇ ਲਗਾ ਕੇ ਆਪਾਂ ਆਪਣੇ ਸੂਟ ਤੇ ਕੋਈ ਵੀ ਡਿਜ਼ਾਈਨ ਕ੍ਰੀਏਟ ਕਰ ਸਕਦੇ ਹਾਂ ਤੇ ਉਹਨੂੰ ਕਿਸੇ ਵੀ ਤਰ੍ਹਾਂ ਆਪਾਂ ਸਿੰਪਲ ਸੂਟ ਨੂੰ ਇੱਕ ਬਹੁਤ ਆਪਣਾ ਡਿਜ਼ਾਈਨਰ ਸੂਟ ਨਾਲ ਤਿਆਰ ਕਰ ਸਕਦੇ ਹਾਂ। ਤੇ ਇਹ ਲਾਉਣੇ ਬੜੇ ਸੌਖੇ ਆ, ਆਰੀ ਚਲਾਉਣੀ ਸੌਖੀ ਆ। ਜੇ ਇਹਦੇ ਵਿੱਚ ਸਿਰਫ ਪ੍ਰੈਕਟਿਸ ਦੀ ਲੋੜ ਹੁੰਦੀ ਹੈ, ਜਿੰਨੀ ਤੁਸੀਂ ਇਹਦੇ ਵਿੱਚ ਪ੍ਰੈਕਟਿਸ ਕਰੋਗੇ ਉਨਾ ਹੀ ਤੁਹਾਡਾ ਹੱਥ ਛੇਤੀ ਸਾਫ਼। ਹਾਂਜੀ, ਆਹ ਦੇਖੋ, ਆਪਾਂ ਇਹ ਆਪਣਾ ਡਿਜ਼ਾਈਨ ਤਾਂ ਤਿਆਰ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਆਪਣੇ ਫਲਾਵਰ ਬਣਾ ਲਏ ਆ। ਇਹ ਆਪਾਂ ਨੀਡਲ ਵਰਕ ਦੇ ਨਾਲ ਬਣਾਏ ਆ, ਧਾਗੇ ਦੇ ਨਾਲ। ਹੁਣ ਆਪਾਂ ਇਹਦੇ ਵਿੱਚ ਸਿਤਾਰੇ ਲਗਾਉਣੇ ਆ ਆਰੀ ਦੇ ਨਾਲ। ਇਹ ਗੋਲਡਨ ਕਲਰ ਦਾ ਆਪਾਂ ਨੂੰ ਇਹ ਤਿੱਲਾ ਚਾਹੀਦਾ ਹੈ, ਜਿਹਦੇ ਨਾਲ ਆਪਾਂ ਇਹ ਸਿਤਾਰੇ ਲਗਾਉਣੇ ਆ। ਇਹਦੇ ਵਿੱਚ ਸਿਲਵਰ ਕਲਰ ਵੀ ਆਉਂਦਾ ਹੈ। ਜੇ ਤੁਸੀਂ ਸਿਲਵਰ ਕਲਰ ਦੇ ਸਿਤਾਰੇ ਲਾਉਣੇ ਆ ਤੇ ਤੁਸੀਂ ਸਿਲਵਰ ਕਲਰ ਲੈ ਸਕਦੇ ਆ, ਪਰ ਆਪਾਂ ਗੋਲਡਨ ਦਾ ਕੰਮ ਕਰ ਰਹੇ ਹਾਂ, ਇਸ ਕਰਕੇ ਗੋਲਡਨ ਲਵਾਂਗੇ। ਤੇ ਇਹ ਆਪਣੇ ਹੈਗੇ ਆ ਸਿਤਾਰੇ ਜਿਹੜੇ ਕਿ ਆਪਾਂ ਲਗਾਉਣੇ ਆ ਇਹਦੇ ਵਿੱਚ ਲਗਾ ਕੇ ਤੇ ਆਪਾਂ ਤੁਹਾਨੂੰ। ਹਾਂਜੀ, ਆਹ ਦੇਖੋ, ਆਪਾਂ ਇਸ ਤਰ੍ਹਾਂ ਆਰੀ ਦਾ ਕਰਨਾ ਹੈ। ਇਹਦੇ ਵਿੱਚ ਆਪਾਂ ਸਿਤਾਰਾ ਪਾਉਣਾ ਆ। ਇਹਨੂੰ ਆਪਾਂ ਸਿੱਧੀ ਹੀ ਆਰੀ ਨੂੰ ਰੱਖਣਾ ਆ। ਇਹਨੂੰ ਆਪਾਂ ਇੱਥੋਂ ਥੋੜ੍ਹੀ ਜਿਹੀ ਦੂਰ ਤੋਂ ਇੱਦਾਂ ਥੱਲੇ ਨੂੰ ਕਰਕੇ, ਇੱਦਾਂ ਥੱਲਿਓਂ ਧਾਗਾ ਘੁਮਾ ਕੇ ਤੇ ਇਹਨੂੰ ਇਸ ਤਰ੍ਹਾਂ ਆਪਾਂ ਉੱਪਰ ਲੈ ਆਉਣਾ ਆ। ਫਿਰ ਆਪਾਂ ਇੱਕ ਸਿਤਾਰਾ ਹੋਰ ਪਾਵਾਂਗੇ। ਆਹ ਦੇਖੋ, ਆਹ ਕੁੰਡੀ ਦੇ ਵਿੱਚ ਆਰੀ ਨੂੰ ਫਸਾ ਦਿੱਤਾ ਤੇ ਆਪਾਂ ਇਹਨੂੰ ਸਿਤਾਰੇ ਨੂੰ ਇਸ ਤਰ੍ਹਾਂ ਇਹਦੇ ਵਿੱਚ ਪਾ ਕੇ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਇੱਥੋਂ ਸਿਤਾਰੇ ਤੋਂ ਬਾਹਰਲੀ ਸਾਈਡ ਕੱਢ ਕੇ ਫਿਰ ਥੱਲਿਓਂ ਧਾਗਾ ਘੁਮਾਵਾਂਗੇ ਤਿੱਲੇ ਨੂੰ ਤੇ ਆਪਾਂ ਇਹਨੂੰ ਧਾਗੇ ਨੂੰ ਉੱਤੇ ਕੱਢ ਲਵਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹ ਸਿਤਾਰੇ ਲਾਉਣੇ ਆ ਤੇ ਸਿਤਾਰੇ ਲਾਉਣੇ ਬਹੁਤ ਸੌਖੇ ਆ ਆਰੀ ਦੇ ਨਾਲ। ਇਸੇ ਤਰ੍ਹਾਂ ਆਪਾਂ ਆਰੀ ਦੇ ਨਾਲ ਮੋਤੀ ਵੀ ਲਗਾ ਸਕਦੇ ਹਾਂ ਤੇ ਇਸੇ ਤਰ੍ਹਾਂ ਆਪਾਂ ਇਹ ਲਗਾਉਣੇ ਆ। ਜਿਹਨਾਂ ਦੀ ਮਤਲਬ ਕਿ ਜਿਹੜੇ ਜਿਹਨਾਂ ਦੀ ਪ੍ਰੈਕਟਿਸ ਹੋਈ ਆ, ਉਹ ਤਾਂ ਆਰੀ ਦੇ ਵਿੱਚ ਕਿੰਨੇ ਕਿੰਨੇ ਸਿਤਾਰੇ ਪਾ ਕੇ ਜਲਦੀ ਜਲਦੀ ਕਰ ਲੈਂਦੇ ਆ, ਪਰ ਜਿਹੜੇ ਨਿਊ ਬਿਗਨਰਸ ਆ, ਜਿਹਨਾਂ ਨੂੰ ਬਿਲਕੁਲ ਵੀ ਆਰੀ ਨਹੀਂ ਚਲਾਉਣੀ ਆਉਂਦੀ, ਉਹ ਇਸੇ ਤਰ੍ਹਾਂ ਇੱਕ ਇੱਕ ਸਿਤਾਰਾ ਪਾ ਕੇ ਆਪਣਾ ਇਸ ਤਰ੍ਹਾਂ ਹੌਲੀ ਹੌਲੀ ਲਗਾਉਣ। ਇਹਦੇ ਵਿੱਚ ਪ੍ਰੈਕਟਿਸ ਦੀ ਹੀ ਲੋੜ ਹੁੰਦੀ ਹੈ। ਜਿੰਨੀ ਤੁਸੀਂ ਪ੍ਰੈਕਟਿਸ ਕਰ ਲੂੰਗੇ, ਉਨੀ ਹੀ ਤੁਹਾਡੀ ਆਰੀ ਚਲਾਉਣ ਦੀ ਜਿਹੜੀ ਸਪੀਡ ਆ ਉਹ ਤੇਜ਼ੀ ਹੋਊਗੀ।
ਆਹ ਦੇਖੋ, ਇਸ ਤਰ੍ਹਾਂ ਆਪਾਂ ਇਹ ਲਗਾਈ ਜਾਣੇ ਆ। ਇਹਨੂੰ ਆਪਾਂ ਧਾਗੇ ਨਾਲ ਵੀ ਲਾ ਸਕਦੇ ਹਾਂ, ਪਰ ਧਾਗੇ ਨਾਲ ਇਹਦੇ ਵਿੱਚ ਉਹ ਗੱਲ ਨਹੀਂ ਬਣਦੀ ਹੈਗੀ ਜੋ ਆਰੀ ਦੇ ਨਾਲ ਬਣਦੀ ਆ। ਆਰੀ ਦੇ ਨਾਲ ਇਹ ਬਿਲਕੁਲ ਟਾਈਟ ਐਨ ਬਿਲਕੁਲ ਸਹੀ ਤਰ੍ਹਾਂ ਇਹ ਲੱਗਦੀ ਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਲਗਾਈ ਜਾਣਾ ਆ। ਤੁਸੀਂ ਵੀ ਇਸ ਤਰ੍ਹਾਂ ਲਗਾ ਕੇ ਆਪਣੇ ਇੱਕ ਸਿੰਪਲ ਸੂਟ ਨੂੰ ਬਹੁਤ ਵਧੀਆ ਡਿਜ਼ਾਈਨਰ ਲੁੱਕ ਦੇ ਸਕਦੇ ਆ।
ਆਪਣੀ ਆਹ ਲਾਈਨ ਹੁਣ ਕੰਪਲੀਟ ਹੋ ਗਈ ਆ। ਹੁਣ ਇਹਨੂੰ ਤਿੱਲੇ ਨੂੰ ਆਪਾਂ ਥੱਲੇ ਇੱਕ ਵਾਰੀ ਹੋਰ ਕੱਢਣਾ ਆ।
ਕੱਢ ਕੇ ਆਹ ਦੇਖੋ, ਇਹਦੇ ਵਿੱਚ ਤਿੱਲੇ ਦੇ ਵਿੱਚ ਹੀ ਹੈ ਨਾ, ਇਹਦੇ ਵਿੱਚ ਹੀ ਸੂਈ ਪਾ ਕੇ ਇਹਨੂੰ ਆਪਾਂ ਆਹ ਦੂਜਾ ਜਿਹੜਾ ਆਪਾਂ ਥੋੜ੍ਹਾ ਜਿਹਾ ਢਿੱਲਾ ਛੱਡਿਆ ਆ, ਉਹਦੇ ਵਿੱਚ ਆਪਾਂ ਕੁੰਡੀ ਅੜਾ ਕੇ ਇਹਨੂੰ ਇਸ ਤਰ੍ਹਾਂ ਗੱਠ ਮਾਰ ਦੇਣੀ ਆ। ਇਹ ਆਪਣੀ ਬਿਲਕੁਲ ਪੱਕੀ ਗੱਠ ਲੱਗ ਜਾਂਦੀ ਆ, ਜਿਹੜੀ ਕਿ ਇਹ ਨਹੀਂ ਖੁੱਲਦੀ ਹੈਗੀ। ਅਤੇ ਆਪਣੇ ਇਹ ਜਿਹੜੇ ਸਿਤਾਰੇ ਆ, ਤੁਸੀਂ ਵੀ ਸਿਤਾਰਿਆਂ ਨਾਲ ਕਿਹੜਾ ਡਿਜ਼ਾਈਨ ਬਣਾਇਆ ਹੈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਆਰੀ ਦੇ ਰਿਲੇਟਡ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਆ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।